Mansa ਦੇ ਪਿੰਡ ਕੋਟਲੀ ਕਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ shaheed agniveer Amritpal ਸਿੰਘ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਪਾਲ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇਗਾ। ਪਰਿਵਾਰ ਨੂੰ 1 ਕਰੋੜ ਰੁਪਏ ਦੀ ਜੋ ਰਾਸ਼ੀ ਵਾਲਾ ਸੀ ਚੈੱਕ ਵੀ ਸੌਂਪਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੋ ਫੌਜ ਦਾ ਬਿਆਨ ਹੈ ਉਹ ਜ਼ਖਮਾਂ ਦੇ ਉੱਪਰ ਲੂਣ ਪਾਉਣ ਵਾਲਾ ਹੈ ਤੇ ਫੌਜ ਜਾਣ ਵਾਲਾ ਕੋਈ ਵੀ ਵਿਅਕਤੀ ਕਦੇ ਵੀ ਖੁਦਕੁਸ਼ੀ ਨਹੀਂ ਕਰਦਾ। ਸੁਣੋ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਪੂਰਾ ਬਿਆਨ।
ਅੱਜ ਸ਼ਹੀਦ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿੰਡ ਕੋਟਲੀ ਵਿਖੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਸ਼ਹੀਦ ਅੰਮ੍ਰਿਤਪਾਲ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਆਏ ਹਾਂ। ਇਸ ਤੋਂ ਪਹਿਲਾਂ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ ਦੇ ਪਰਵਿੰਦਰ ਸਿੰਘ 31 ਪੰਜਾਬ ਯੂਨਿਟ ਤੋਂ ਜਿਹੜੇ ਕਾਰਗਿਲ 'ਚ ਸ਼ਹੀਦ ਹੋਏ, ਉਹਨਾਂ ਕੋਲ ਵੀ ਜਾ ਕੇ ਆਏ। ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ। ਇਹ ਕੋਈ ਇਸ ਰਾਸ਼ੀ ਨਾਲ ਕੋਈ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਜਿਸ ਤਰ੍ਹਾਂ ਸ਼ਹੀਦ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ ਦੱਸਿਆ ਕਿ ਵੱਡੀ ਕਬੀਲਦਾਰੀ ਹੈ ਉਹਨਾਂ ਦੀ, ਲਗਭਗ ਜੁਆਇੰਟ ਫੈਮਿਲੀ ਹੈ ਉਹਨਾਂ ਦੀ ਤੇ ਭੈਣਾਂ ਦੇ ਵਿਆਹ ਵੀ ਅੱਗੇ ਪਏ ਨੇ। ਸੋ 1 ਕਰੋੜ ਰੁਪਈਏ ਨਾਲ ਅਸੀਂ ਕੋਈ ਉਹਦੀ ਜਾਨ ਵਾਪਸ ਨਹੀਂ ਲਿਆ ਸਕਦੇ, ਪਰ ਇਹ ਹੈ ਕਿ ਥੋੜ੍ਹੀ ਜਿਹੀ ਆਰਥਿਕ ਮਦਦ ਹੋ ਜਾਂਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ ਨਹੀਂ, ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜਾਊਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ। ਹੁਣ ਆਈ ਗੱਲ ਸ਼ਹੀਦ ਅੰਮ੍ਰਿਤਪਾਲ ਸਿੰਘ ਜੀ ਦੇ ਸ਼ਹੀਦੀ ਦੇ ਉੱਤੇ ਜਿਹੜੇ ਸਵਾਲ ਉਠਾਏ, ਬੜੇ ਦੁੱਖ ਦੀ ਗੱਲ ਹੈ ਕਿ ਇੱਕ ਦੇਸ਼ ਵਾਸਤੇ ਜਾਨ ਚਲੀ ਗਈ। 60% ਬਜਟ ਦੇਸ਼ ਦਾ ਡਿਫੈਂਸ ਵਾਸਤੇ ਜਾਂਦਾ ਹੈ ਤੇ ਉਹਨਾਂ ਕੋਲੇ ਇੱਕ ਐਂਬੂਲੈਂਸ ਤੇ 4 ਸਲੂਟ ਨਹੀਂ ਮਾਰੇ ਗਏ। ਸ਼ਹੀਦੀ 'ਚ ਵੀ ਰੈਂਕ ਬਣਾਤੇ ਇਹਨਾਂ ਨੇ ਕਿ ਆਹ ਇਸ ਰੈਂਕ ਦੀ ਸ਼ਹੀਦੀ ਵੱਡੀ ਹੈ, ਇਸ ਰੈਂਕ ਦੀ ਸ਼ਹੀਦੀ ਛੋਟੀ ਹੈ। ਜਾਨ ਤਾਂ ਜਾਨ ਹੈ। ਜਿਸ ਵੇਲੇ ਅਗਨੀਵੀਰ ਇੰਟਰੋਡਿਊਸ ਕਰ ਰਹੇ ਸੀ, ਅਸੀਂ ਇਹਨਾਂ ਨੂੰ ਕਿਹਾ ਸੀਗਾ ਤੁਸੀਂ ਗਲਤ ਕਰ ਰਹੇ ਹੋ, ਤੁਸੀਂ 4 ਸਾਲ ਵਾਸਤੇ ਰੱਖਣੇ ਨੇ, 6 ਮਹੀਨੇ ਟ੍ਰੇਨਿੰਗ ਹੈ, 3.5 ਸਾਲ ਰੱਖਣੇ ਨੇ। 6 ਮਹੀਨੇ 'ਚ ਤੁਸੀਂ ਫੌਜ ਪੱਧਰ ਦੀ ਟ੍ਰੇਨਿੰਗ ਕਿਵੇਂ ਦੇ ਦੋਗੇ? ਪਟਵਾਰੀਆਂ ਦੀ ਟ੍ਰੇਨਿੰਗ 1.5 ਸਾਲ ਸੀਗੀ, ਹੋਰ ਮਹਿਕਮੇ ਦੀਆਂ ਜਿਹੜੀਆਂ ਨੇ ਸਾਲ-ਸਾਲ ਟ੍ਰੇਨਿੰਗ ਚੱਲਦੀ ਰਹਿੰਦੀ ਹੈ। ਫੌਜ ਦੀ ਟ੍ਰੇਨਿੰਗ ਤਾਂ ਉਹ ਤੋਂ ਵੀ ਬਹੁਤ ਜ਼ਿਆਦਾ। 6 ਮਹੀਨੇ ਟ੍ਰੇਨਿੰਗ ਦੇ ਕੇ 3.5 ਸਾਲਾਂ ਬਾਅਦ ਉਹਨੂੰ ਕਹਿਣਗੇ ਜਾ, 22-23 ਸਾਲ ਦਾ, ਨਾ ਰਿਟਾਇਰਾਂ 'ਚ ਨਾ ਮੌਜੂਦਾ 'ਚ, ਨਾ ਕੋਈ ਪੈਨਸ਼ਨ। ਆਹ ਤਾਂ ਹੁਣ ਹੱਦ ਹੀ ਕਰਤੀ ਕਿ ਦੁਨੀਆ ਤੋਂ ਗਏ ਨੂੰ ਸਲੂਟ ਵੀ ਨਹੀਂ ਮਾਰਿਆ। ਸੋ ਇਹ ਅਪਮਾਨ ਹੈ ਸ਼ਹੀਦਾਂ ਦੀ ਸ਼ਹੀਦੀ ਦਾ। ਪਰ ਪੰਜਾਬ ਸਰਕਾਰ ਵੱਲੋਂ ਇਹ ਪਾਲਿਸੀ ਹੈ। ਜੇ ਫਰਜ਼ ਕਰੋ ਸਾਡੇ ਜਵਾਨ ਕਾਰਗਿਲ ਦੀਆਂ ਪਹਾੜੀਆਂ 'ਚ ਗਸ਼ਤ ਕਰਦੇ ਫਿਰਦੇ ਨੇ, ਬਰਫ਼ ਦੀਆਂ ਢਿੱਗਾਂ ਡਿੱਗ ਪਈਆਂ, 10 ਉਹਦੇ ਵਿੱਚ ਜਵਾਨ ਸੀ, ਚਲੋ ਦੱਬ ਗਏ, 7 ਜਿਹੜੇ ਨੇ ਉਹ ਜਾਨ ਗਵਾ ਬੈਠੇ, ਬਾਕੀ 3 ਬਚ ਗਏ। ਉਹ 7 ਨੂੰ ਵੀ ਅਸੀਂ ਸ਼ਹੀਦ ਪਿਕਨਿਕ ਲਈ ਥੋੜ੍ਹੀ ਗਏ ਸੀ, ਉਹਨਾਂ ਦੀ ਡਿਊਟੀ ਲੱਗੀ ਹੋਈ ਸੀ ਦੇਸ਼ ਵਾਸਤੇ। ਉਹ ਬਰਫ਼ ਦੇ ਉੱਤੇ -20 ਡਿਗਰੀ ਟੈਂਪਰੇਚਰ 'ਚ, -30 ਡਿਗਰੀ ਟੈਂਪਰੇਚਰ ਦੇ ਵਿੱਚ ਉਹ ਗਸ਼ਤ ਕਰ ਰਹੇ ਸੀ। ਸੋ ਇਹ ਫੌਜ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਅਗਨੀਵੀਰ ਜਿਹੜੀ ਇਹਨਾਂ ਨੇ ਨੀਤੀ ਅਪਣਾਈ ਹੈ, ਇਹ ਗਲਤ ਹੈ। ਪਰਿਵਾਰ ਜਿਹੜਾ ਉਹ ਬਹੁਤ ਗੁੱਸੇ 'ਚ ਹੈ, ਆਹਤ ਹੈ, ਉਹਨਾਂ ਦੇ ਦਿਲ 'ਚ ਗੁੱਸਾ ਹੈ ਕਿ ਸਾਡੇ ਬੱਚੇ ਨੂੰ ਆਰਮੀ ਨੇ ਮਾਨ ਸਨਮਾਨ ਵੀ ਨਹੀਂ ਦਿੱਤਾ ਜਿਹੜਾ ਸ਼ਹੀਦੀ ਤੇ ਦਿੱਤਾ ਜਾਂਦਾ ਹੈ। ਉਹਨਾਂ ਦੇ ਪਿਤਾ ਜੀ ਨੇ ਕਿਹਾ ਮੈਨੂੰ ਤਾਂ ਪਤਾ ਵੀ ਨਹੀਂ ਇਹ ਅਗਨੀਵੀਰ ਕੀ ਹੁੰਦੀ ਹੈ, ਮੈਂ ਤਾਂ ਫੌਜ 'ਚ ਭਰਤੀ ਕੀਤਾ ਸੀ, ਮੇਰੇ ਵੱਲੋਂ ਤਾਂ ਫੌਜ 'ਚ ਗਿਆ ਤੇ ਫੌਜ ਨੇ ਉਹੀ ਵਰਦੀ ਦਿੱਤੀ ਹੈ, ਉਹੀ ਹਥਿਆਰ ਦਿੱਤੇ ਨੇ ਤੇ ਸ਼ਹੀਦੀਆਂ ਦੇ ਵਿੱਚ ਫਰਕ ਪਾ ਲਿਆ। ਇਹ ਜਿਹੜੇ ਨੀਤੀ ਘਾੜੇ ਉੱਥੇ ਬੈਠੇ ਨੇ, ਇਹਨਾਂ ਨੂੰ ਕੀ ਪਤਾ ਸ਼ਹੀਦੀਆਂ ਦਾ? ਕੋਈ ਇਹਨਾਂ ਦੇ ਆਪਣੇ ਗਏ ਹੋਣ ਕਿਤੇ ਫੌਜ 'ਚ ਤਾਂ ਪਤਾ ਲੱਗੇ। ਬਹੁਤ ਦੁੱਖ ਦੀ ਗੱਲ ਹੈ। ਮੈਂ ਡਿਫੈਂਸ ਮਿਨਿਸਟਰੀ ਕੋਲੇ, ਮੈਂ ਹੋਮ ਮਿਨਿਸਟਰੀ ਕੋਲੇ ਗੱਲ ਉਠਾਊਂਗਾ, ਆਪ ਵੀ ਜਾਊਂਗਾ, ਕਿਉਂਕਿ ਇਹ ਅਗਨੀਵੀਰ ਦੀ ਪਹਿਲੀ ਕੈਜੁਅਲਟੀ ਹੈ। ਜਦੋਂ ਦੀ ਅਗਨੀਵੀਰ ਸ਼ੁਰੂ ਕੀਤੀ ਹੈ, ਪਹਿਲੀ ਮੌਤ ਹੈ। ਹੁਣ ਪਤਾ ਲੱਗਿਆ ਕਿ ਇਹ ਸਮਝਦੇ ਕੀ ਨੇ ਸਾਡੀਆਂ ਜਾਨਾਂ ਨੂੰ। ਕੱਚੇ ਅਧਿਆਪਕ ਸੁਣੇ ਸੀ, ਠੇਕੇ ਤੇ ਮੁਲਾਜ਼ਮ ਸੁਣੇ ਸੀ, ਕੱਚੇ ਫੌਜੀ।
ਠੇਕੇ ਤੇ ਫੌਜੀ। ਜਦੋਂ ਅਸੀਂ ਪੂਰੀ ਸਰਵਿਸ ਕਰਨ ਦੇਣ ਨੂੰ, ਆਪਣੇ ਪੁੱਤ ਦੇਣ ਨੂੰ ਤਿਆਰ ਹਾਂ, ਤੁਸੀਂ ਕਿਉਂ ਕਹਿੰਦੇ ਹੋ ਵੀ 4 ਸਾਲਾਂ ਬਾਅਦ ਵਿਹਲੇ ਕਰਾਂਗੇ ਤੁਹਾਨੂੰ? ਡਿਫੈਂਸ ਕੋਲੇ 60% ਬਜਟ ਹੈ ਤੇ ਦੇਸ਼ ਦੀਆਂ ਹੱਦਾਂ ਦੀ ਰਾਖੀ ਵਾਸਤੇ ਵੀ ਸਮਝੌਤੇ ਕਰਨ ਲੱਗ ਗਏ। ਸੋ ਇਹ ਪੰਜਾਬ ਸਰਕਾਰ ਵੱਲੋਂ ਅਸੀਂ ਉਹਨੂੰ ਸ਼ਹੀਦੀ ਦਾ ਦਰਜਾ ਦੇਵਾਂਗੇ। ਉਹਨਾਂ ਦੇ ਨਾਂ ਤੇ ਸਟੇਡੀਅਮ ਬਣਾਇਆ ਜਾਊਗਾ, ਪੰਚਾਇਤ ਵੱਲੋਂ ਮੰਗ ਹੈ, ਪਰਿਵਾਰ ਵੱਲੋਂ ਮੰਗ ਹੈ, ਬੁੱਤ ਵੀ ਲਾਇਆ ਜਾਊਗਾ। ਪਰਿਵਾਰ ਦੇ ਵਿੱਚ ਜਿੱਥੇ ਕਹਿਣਗੇ ਨੌਕਰੀ ਵੀ ਦਿੱਤੀ ਜਾਊਗੀ ਸਰਕਾਰ ਵੱਲੋਂ। ਪੰਜਾਬ ਵੱਲੋਂ, ਪੂਰੇ ਪੰਜਾਬ ਵੱਲੋਂ ਅਸੀਂ ਉਹਨੂੰ ਸ਼ਹੀਦ ਦਾ ਦਰਜਾ ਦੇਵਾਂਗੇ, ਕਿਉਂਕਿ ਸਾਨੂੰ ਜਿਸ ਵੇਲੇ ਦੇਸ਼ ਦੀ ਰੱਖਿਆ ਕਰਕੇ ਹਿੱਕਾਂ ਡਾਹੀਂ ਬੈਠੇ ਨੇ, ਉਹ ਕਾਗਜ਼ ਨਹੀਂ ਦੇਖਦੇ ਉੱਥੇ ਕਿ ਮੇਰੇ ਕਿਹੜੇ ਕਾਗਜ਼ ਨੇ, ਮੈਂ ਗੋਲੀ ਚਲਾਵਾਂ ਜਾਂ ਗੋਲੀ ਨਾ ਚਲਾਵਾਂ, ਮੇਰੇ ਕਾਗਜ਼ ਘੱਟ ਨੇ, ਮੈਂ ਹੋਰ ਤਰ੍ਹਾਂ ਦੇ ਫੌਜੀਆਂ 'ਚ ਹਾਂ। ਸੋ ਇਹ ਰੈਂਕਿੰਗ ਜਿਹੜੀ ਹੈ, ਇਸ ਤਰ੍ਹਾਂ ਦਾ ਵਿਤਕਰਾ ਫੌਜ ਦੇ ਵਿੱਚ ਬਹੁਤ ਬਹੁਤ ਹੀ ਘਾਤਕ ਸਿੱਧ ਹੋਊਗਾ। ਅਗਨੀਵੀਰ ਅਸੀਂ ਸਰਕਾਰ ਤੋਂ ਵੀ ਮੰਗ ਕਰਾਂਗੇ, ਸੈਂਟਰ ਸਰਕਾਰ ਤੋਂ, ਕਿ ਅਗਨੀਵੀਰ ਨੂੰ ਰੈਗੂਲਰ ਕਰੋ, ਜਾਂ ਤਾਂ ਰੈਗੂਲਰ ਫੌਜ ਦੇ ਵਿੱਚ ਲਓ ਉਹਨਾਂ ਨੂੰ ਸਾਰਿਆਂ ਨੂੰ, ਜਿੰਨੇ ਵੀ ਅਗਨੀਵੀਰ 'ਚ ਭਰਤੀ ਕੀਤੇ ਆ, ਜਾਂ ਫਿਰ ਉਹਨਾਂ ਨੂੰ ਵਿਹਲੇ ਕਰ ਦਿਓ, ਘਰੇ ਭੇਜ ਦਿਓ, ਕੁਛ ਨਾ ਕੁਛ ਤਾਂ ਕਰ ਲੈਣਗੇ ਉਹ। ਨਾ ਤਾਂ ਤੁਸੀਂ ਉਹਨਾਂ ਨੂੰ ਇੱਧਰ ਤੇ ਛੱਡਣਾ, ਨਾ ਉੱਧਰ ਤੇ ਛੱਡਣਾ। ਇਹ ਤਾਂ ਹੁਣ ਪਤਾ ਲੱਗਿਆ ਨਾ ਸਾਨੂੰ ਤਾਂ ਕਿ ਸਾਨੂੰ ਤਾਂ ਸਲੂਟ ਵੀ ਨਹੀਂ ਹੈਗੇ ਜੀ। ਫੌਜ ਪਰ ਟ੍ਰੇਨਿੰਗ ਉਹੀ ਹੈ ਜੀ। ਜਿਹੜੇ ਮੁੰਡਾ ਟ੍ਰੇਨਰ ਹੈ, ਉਹ ਵੀ ਮਿਲਿਆ ਮੈਨੂੰ, ਉਹ ਕਹਿੰਦਾ ਜੀ ਇਸ ਵਕਤ ਮੈਨੂੰ ਕਹਿੰਦਾ ਦੁੱਖ ਹੋਈ ਜਾਂਦਾ, ਮੈਂ ਕਿਉਂ ਟ੍ਰੇਨਿੰਗ ਦੇਤੀ ਉਹਨੂੰ, ਜੇ ਮੈਂ ਨਾ ਟ੍ਰੇਨਿੰਗ ਦਿੰਦਾ ਸ਼ਾਇਦ ਇਸ ਪਰਿਵਾਰ 'ਚ ਬੈਣ ਨਾ ਪੈਂਦੇ। ਹੁਣ ਉਹਦੇ ਕੋਲ ਟ੍ਰੇਨਿੰਗ ਵਾਸਤੇ ਕੌਣ ਆਊਗਾ?
ਸੀਐਮ ਸਾਹਿਬ, ਉਹਦੇ ਨਾਲ ਦੇ ਦੋਸਤ ਵੀ ਕਹਿ ਰਹੇ ਨੇ, ਕਹਿੰਦੇ ਕਿ ਅਸੀਂ ਤਾਂ ਬਾਕੀ ਜਿਹੜੇ ਅਗਨੀਵੀਰ ਆ ਉਹਨਾਂ ਨੂੰ ਵੀ ਕਿਹਾ ਕਿ ਵੀ ਤੁਸੀਂ ਵਾਪਸ ਆ ਜਾਓ, ਇਸ ਤਰ੍ਹਾਂ ਦਾ ਅਗਨੀਵੀਰਾਂ ਦੇ ਬੱਚੇ।
ਤੋ ਇਸ ਤੇ ਦੇਖੋ, ਇਹ ਮੈਂ ਆਪ ਕਹਿ ਰਿਹਾ ਕਿ ਉਹਨਾਂ ਨੂੰ ਸਮਝਦੇ ਕੀ ਨੇ, ਮਤਲਬ ਉਹਨਾਂ ਦੀ ਜਾਨ ਦੀ ਕੀਮਤ ਕੀ ਹੈ? ਤੁਸੀਂ ਜਾਂਦੇ ਹੋਏ ਚਾਰ ਸਲੂਟ ਵੀ ਨਹੀਂ ਮਾਰ ਸਕਦੇ। ਫੌਜ ਕੋਲੇ ਕਾਰਤੂਸ ਹੈ ਨਹੀਂ ਕਿ ਸਲਾਮੀ ਦੇ ਦੇਣਗੇ।
ਮਾਨ ਸਾਹਿਬ, ਆਰਮੀ ਦੀ ਜਿਹੜੀ ਸਟੇਟਮੈਂਟ ਹੈ ਜੀ, ਉਹ ਕਹਿੰਦੇ ਕਿ ਸੁਸਾਈਡ ਕੀਤੀ ਹੈ ਆਪਣੇ ਆਪਣੇ ਕੋਲ ਚੱਕਿਆ।
ਦੇਖੋ, ਇਹ ਉਹ ਤੋਂ ਵੀ ਵੱਧ, ਦੇਖੋ ਜ਼ਖਮਾਂ ਤੇ ਨਮਕ ਪਾਉਣ ਵਾਲੀ ਗੱਲ ਹੈ।
ਤੁਸੀਂ ਦੇਖੀ ਹੋਣੀ ਆਰਮੀ ਦੀ ਸਟੇਟਮੈਂਟ।
ਉਹ 7 ਭੈਣਾਂ ਦਾ ਜ਼ਿੰਮੇਵਾਰੀ ਚੱਕੀ ਫਿਰਦਾ ਸੀ, ਵਿਆਹ ਰੱਖਿਆ ਹੋਇਆ ਸੀ, ਵਿਆਹ ਤੇ ਆਉਣ ਨੂੰ ਤਿਆਰ ਸੀ। ਜਿਹੜਾ ਬੰਦਾ ਫੌਜ ਜਾਣ ਦਾ ਜਿਗਰਾ ਰੱਖਦਾ ਨਾ, ਉਹ ਖੁਦਕੁਸ਼ੀ ਨਹੀਂ ਕਰਦਾ। ਖੁਦਕੁਸ਼ੀ ਤਾਂ ਡਰਪੋਕਾਂ ਦਾ ਕੰਮ ਹੁੰਦਾ, ਕਾਇਰਾਂ ਦਾ ਕੰਮ ਹੁੰਦਾ। ਹੁਣ ਇਹ ਬਹਾਨੇ ਲਾਉਂਦੀ ਹੈ ਫੌਜ, ਉਹਨੇ ਖੁਦਕੁਸ਼ੀ ਕੀਤੀ ਹੈ ਜੀ, ਉਹਨੇ ਐਂ ਕੀਤਾ ਜੀ, ਉਹਨੇ ਉਹ ਕੀਤਾ ਜੀ। ਸੋ ਇਹ ਮਾਮਲਾ ਜਿਹੜਾ ਹੈ, ਇਹ ਅਸੀਂ ਸੈਂਟਰ ਤੱਕ ਲੈ ਕੇ ਜਾਵਾਂਗੇ। ਇਹ ਹੋਰ ਮਾਵਾਂ ਦੇ ਪੁੱਤ ਨਾ ਰੋਲਣ। ਜਿਸ ਤਰ੍ਹਾਂ ਤੁਸੀਂ ਕਿਹਾ, ਸਵਾਲ ਪੁੱਛਿਆ ਕਿ ਜਿਹੜੇ ਹੋਰ ਅਗਨੀਵੀਰ ਨੇ, ਉਹ ਕਹਿੰਦੇ ਅਸੀਂ ਤਾਂ ਵਾਪਸ ਆਵਾਂਗੇ ਫਿਰ, ਸਾਨੂੰ ਜੇ ਸਾਡਾ ਮੁੱਲ ਹੀ ਹੈ ਨਹੀਂ ਇੱਥੇ। ਇੱਥੇ ਲਾਸ਼ ਸੁੱਟ ਗਏ ਹਸਪਤਾਲ ਦੇ ਵਿੱਚ। Mansa ਪੁਲਿਸ ਨੂੰ ਮੈਂ ਆਰਡਰ ਕੀਤੇ ਸੀਗੇ ਕਿ ਆਪਾਂ ਗਾਰਡ ਆਫ ਆਨਰ ਦੇਣਾ, ਆਪਾਂ ਸਲਾਮੀ ਦੇਣਾ, ਪੁਲਿਸ ਨੇ ਸਲਾਮੀ ਦਿੱਤੀ ਹੈ। ਚਲੋ ਥੋੜ੍ਹੀ ਬਹੁਤ ਕਾਲਜੇ ਠੰਡ ਪੈਂਦੀ ਹੈ ਪਰਿਵਾਰ ਦੇ ਕਿ ਚਲੋ ਕਿਸੇ ਨੇ ਤਾਂ ਸਾਨੂੰ ਮੰਨਿਆ ਨਹੀਂ, ਤਾਂ ਇੱਥੇ ਸਿੱਟ ਕੇ ਯਾਰ।
सर, आपने राजनाथ सिंह से वक्त मांगा है मिलने के लिए या अभी मांगेंगे?
मैं अभी 20-21 को हमारा सेशन है विधानसभा का, उसके बाद मैं सेंट्रल सरकार को मिलने के लिए जाऊंगा और ये बात रखूंगा।
ਸੀਐਮ ਸਾਹਿਬ, ਜੇਕਰ ਇਹ ਗੱਲ ਤੁਹਾਡੀ ਨਹੀਂ ਮੰਨੀ ਜਾਂਦੀ ਤਾਂ ਪੰਜਾਬ ਸਰਕਾਰ ਅਗਲੇ ਜਿਹੜੇ ਕਿ ਐਫਰਟ ਆ ਉਹ ਕੀ ਕਰੇਗੀ ਇਹਨਾਂ ਨੌਜਵਾਨ?
ਨਹੀਂ, ਸਾਡੇ ਵੱਲੋਂ ਤਾਂ ਸ਼ਹੀਦੀ ਦਾ ਦਰਜਾ ਹੈਗਾ ਹੀ ਹੈ ਜੀ। ਸਾਡੇ ਵੱਲੋਂ ਤਾਂ ਸੇਮ ਜੋ ਅਸੀਂ ਰੈਗੂਲਰ ਜਿਹੜੇ ਸ਼ਹੀਦ ਨੇ ਫੌਜ ਦੇ, ਉਹਨਾਂ ਨੂੰ ਫੈਸਿਲਿਟੀ ਦਿੰਦੇ ਹਾਂ, ਨੌਕਰੀ, ਉਹਨਾਂ ਦੇ ਨਾਵਾਂ 'ਤੇ ਸਕੂਲ, ਗੇਟ, ਸੜਕ ਦਾ ਨਾਮ, ਸਟੇਡੀਅਮ, ਉਹ ਤਾਂ ਅਸੀਂ ਦੇ ਹੀ ਰਹੇ ਹਾਂ। ਸਾਡੇ ਵੱਲੋਂ ਤਾਂ ਕੋਈ ਵਿਤਕਰਾ ਨਹੀਂ। ਸਾਨੂੰ ਤਾਂ ਪਤਾ ਹੈ ਨਾ, ਆਪਾਂ ਤਾਂ ਪਿੰਡਾਂ ਵਾਲੇ ਹਾਂ ਜੀ। ਆਪਣੇ ਤਾਂ ਕੋਈ ਪਿੰਡ ਹੈ ਹੀ ਨਹੀਂ ਜਿੱਥੇ ਸ਼ਹੀਦ ਦੇ ਨਾਂ 'ਤੇ ਗੇਟ ਨਾ ਬਣਿਆ ਹੋਵੇ ਜਾਂ ਕਿਸੇ ਪਿੰਡ 'ਚ ਕੋਈ ਬੁੱਤ ਨਾ ਹੋਵੇ। ਹਰ ਤੀਜੇ ਘਰ ਦਾ ਮੁੰਡਾ ਫੌਜ 'ਚ ਹੈ।
ਆਰਮੀ ਜਿਹੜਾ ਕਹਿ ਰਹੀ ਕਿ ਭੇਦਭਾਵ ਨਹੀਂ ਕਰਦੇ, ਲੇਕਿਨ ਇਹ ਖੁਦਕੁਸ਼ੀ ਹੈ ਜਾਂ ਗੋਲੀ ਆਪੇ ਚੱਲ ਗਈ ਉਹਦੇ ਕੋਲੋਂ ਆਪੇ।
ਦੇਖੋ ਜੀ, ਗੱਲ ਇਹ ਹੈ, ਇਹਦਾ ਕੀ ਸਬੂਤ ਹੈ? ਇਹ ਉਦੋਂ ਕਹਿਣ ਲੱਗੀ ਆ ਫੌਜ ਜਦੋਂ ਇਹ ਮਾਮਲਾ ਉੱਠ ਖੜਿਆ, ਅਦਰਵਾਈਜ਼ ਕਿਰਾਏ ਤੇ ਐਂਬੂਲੈਂਸ ਲੈ ਕੇ ਛੱਡ ਗਏ ਸੀਗੇ। ਸੋ ਆਰਮੀ ਦੇ ਅਫਸਰਾਂ ਨੂੰ ਵੀ ਚਾਹੀਦਾ ਹੈ, ਬਹੁਤ ਸੈਨਿਕ ਭਲਾਈ ਬੋਰਡ ਬਣੇ ਹੋਏ ਨੇ ਵੱਡੇ ਵੱਡੇ, ਕਿ ਤੁਸੀਂ ਐਫਰਟ ਕਰੋ, ਤੁਸੀਂ ਇਹ ਮਾਮਲਾ ਉਠਾਓ ਕਿ ਇਸ ਤਰ੍ਹਾਂ ਜਿਹੜੇ ਸਾਡੇ ਦੇਸ਼ ਦੇ ਜਵਾਨਾਂ ਦਾ ਹੌਸਲਾ ਨਾ ਤੁਸੀਂ ਤੋੜੋ। ਤੇ ਉਹ ਬਹਾਦਰ ਜਵਾਨ ਨੇ, ਸਭ ਤੋਂ ਵਧੀਆ ਫੌਜਾਂ ਦੇ ਵਿੱਚ, ਦੁਨੀਆ ਦੀਆਂ ਫੌਜਾਂ ਦੇ ਵਿੱਚ ਆਪਣੀ ਦੇਸ਼ ਦੀ ਫੌਜ ਮੰਨੀ ਜਾਂਦੀ ਹੈ। ਤੇ ਉਧਰੋਂ ਗੋਲੀ ਆਉਂਦੀ ਹੈ, -40 ਡਿਗਰੀ ਟੈਂਪਰੇਚਰ 'ਚ ਵੀ ਰੋਕਦੇ ਨੇ, +50 ਡਿਗਰੀ ਟੈਂਪਰੇਚਰ 'ਚ ਵੀ ਜੈਸਲਮੇਰ ਦੇ ਟਿੱਬਿਆਂ 'ਚ ਰੋਕਦੇ ਨੇ। ਉਹਨਾਂ ਕਰਕੇ ਹੀ ਆਪਾਂ ਸਾਰੇ ਚੈਨ ਦੀ ਨੀਂਦ ਸੌਂਦੇ ਹਾਂ।
ਤਾਂ ਲੱਗਦਾ ਅਗਨੀਵੀਰ ਸਕੀਮ ਬੰਦ ਹੋਣੀ ਚਾਹੀਦੀ ਹੈ।
ਬੰਦ ਹੋਣੀ ਚਾਹੀਦੀ।
ਮੈਂ ਤਾਂ ਕਹਿੰਦਾ ਜਾਂ ਤਾਂ ਅਗਨੀਵੀਰ ਨੂੰ ਰੈਗੂਲਰ ਕਰੋ।
ਹਾਂ,
ਇੱਕ ਮੈਂ ਕਹਿੰਦਾ ਜੀ ਉਹਦੇ ਪਿਤਾ ਜੀ ਨੂੰ ਜ਼ਰੂਰ ਪੁੱਛਿਓ ਅਗਨੀਵੀਰ ਕੀ ਹੁੰਦਾ, ਉਹ ਕਹਿੰਦਾ ਮੈਨੂੰ ਕੀ ਪਤਾ ਹੈ।
ਨਹੀਂ, ਬੰਦ ਹੋਣੀ ਚਾਹੀਦੀ ਹੈ ਜਾਂ?
ਮੈਂ ਕਿਹਾ ਜੀ ਇਹੋ ਜਿਹੀ ਸਕੀਮ ਸ਼ੁਰੂ ਹੀ ਨਹੀਂ ਹੋਣੀ ਚਾਹੀਦੀ ਸੀ। ਬੰਦ ਹੋਣ ਦਾ ਮਤਲਬ ਕੀ ਜੀ? ਤੁਸੀਂ ਉਹਨੂੰ ਜਾਂ ਤਾਂ ਰੈਗੂਲਰ ਕਰੋ ਜਾਂ ਸਾਰਿਆਂ ਨੂੰ ਛੁੱਟੀ ਕਰੋ।
ਸੀਐਮ ਸਾਹਿਬ, ਅਜਿਹਾ ਕਿਉਂ ਹੁੰਦਾ ਜਦੋਂ ਵੋਟਾਂ ਇਲੈਕਸ਼ਨ ਨੇੜੇ ਆਉਂਦੇ ਨੇ ਉਦੋਂ ਪੰਜਾਬ ਦੇ ਨੌਜਵਾਨਾਂ ਦੀ ਕਿਉਂ ਬਲੀ ਦਿੱਤੀ ਜਾਂਦੀ ਹੈ? ਜੇਕਰ ਪੁਲਵਾਮਾ ਦੀ ਗੱਲ ਕਰੀਏ ਤਾਂ ਉੱਥੇ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਉਦੋਂ ਵੀ ਇਲੈਕਸ਼ਨਾਂ ਦੇ ਟਾਈਮ ਹੀ ਸੀਗੇ ਤੇ ਹੁਣ 2024 ਵੀ ਆ ਰਿਹਾ ਸਾਹਮਣੇ।
ਦੇਖੋ, ਕੋਈ ਮੇਰਾ ਖਿਆਲ ਨਹੀਂ ਇਹਦਾ ਕੋਈ ਵੋਟਾਂ ਦਾ ਕੋਈ ਲਿੰਕ ਹੋਊਗਾ, ਪਰ ਸਾਡੇ ਜਵਾਨ ਤਾਂ ਇੱਕ 3 ਅਕਤੂਬਰ ਨੂੰ ਸ਼ਹੀਦ ਹੋਇਆ ਛਾਜਲੀ ਦਾ ਮੁੰਡਾ, ਉਹ 150 ਮੁੰਡਾ ਤੇ ਲਗਭਗ ਉਸ ਪਿੰਡ ਦੇ, ਇਕੱਲੇ ਛਾਜਲੀ ਪਿੰਡ ਦੇ ਮੁੰਡੇ ਜਿਹੜੇ ਨੇ ਉਹ ਫੌਜ 'ਚ ਨੇ। ਸੋ ਉਹ ਕਾਰਗਿਲ 'ਚ ਸ਼ਹੀਦ ਹੋਇਆ। ਉੱਥੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਚੱਲਦਾ ਰਹਿੰਦਾ, ਇੱਧਰੋਂ ਚਾਈਨਾ ਨਾਲ, ਉੱਧਰੋਂ ਪਾਕਿਸਤਾਨ ਨਾਲ ਝੜਪਾਂ ਹੁੰਦੀਆਂ ਰਹਿੰਦੀਆਂ। ਪਰ ਅੱਜ ਮੁੱਦਾ ਇਹ ਹੈ ਕਿ ਤੁਸੀਂ ਸ਼ਹੀਦ ਦੇ ਪਰਿਵਾਰ ਨੂੰ ਕਿਵੇਂ ਤੁਸੀਂ ਉਹਨੂੰ ਹੌਸਲਾ ਦਿਓਗੇ ਕਿ ਤੇਰਾ ਪੁੱਤ ਸ਼ਹੀਦ ਹੋ ਗਿਆ ਦੇਸ਼ ਵਾਸਤੇ?
ਮਾਨ ਸਾਹਿਬ, ਜਿਹੜਾ ਤੁਸੀਂ ਡਿਫੈਂਸ ਮਿਨਿਸਟਰ ਨੂੰ ਮਿਲਣਾ ਹੈ, ਉਹ ਅਗਨੀਵੀਰ ਸਕੀਮ ਨੂੰ ਲੈ ਕੇ ਇਤਰਾਜ਼ ਜ਼ਾਹਰ ਕਰਕੇ ਮਿਲੋਗੇ ਜਾਂ ਇਸ ਕੇਸ ਬਾਰੇ ਮਿਲੋਗੇ?
ਨਹੀਂ, ਅਗਨੀਵੀਰ ਸਾਰੇ ਕੇਸ ਹੀ ਹੋ ਗਏ ਨਾ ਜੀ। ਇਹ ਕੇਸ ਹੋ ਗਿਆ ਤਾਂ ਅਗਨੀਵੀਰ ਸਕੀਮ ਹੋ ਗਈ, ਸਮਝ ਲਓ। ਇਹਦਾ ਮਤਲਬ ਜੇ ਕੱਲ ਨੂੰ ਰੱਬ ਨਾ ਕਰੇ ਕੋਈ ਹੋਰ ਕੈਜੂਅਲਟੀ ਹੁੰਦੀ ਹੈ ਅਗਨੀਵੀਰ ਦੀ, ਉਦੋਂ ਵੀ ਇਹੀ ਕਰਨਗੇ ਇਹ।
ਅਗਨੀਵੀਰ ਸਕੀਮ ਤੇ ਇਤਰਾਜ਼ ਜ਼ਾਹਰ ਕਰੋਗੇ ਕਿ ਇਹ ਬੰਦ ਹੋਵੇ?
ਅਗਨੀਵੀਰ ਸਕੀਮ ਸ਼ੁਰੂ ਹੀ ਨਹੀਂ ਹੋਣੀ ਚਾਹੀਦੀ ਸੀ ਜੀ ਪੰਕਜ। ਅਸੀਂ ਕਿਹਾ ਸੀ ਕਿਰਾਏ ਤੇ ਕਿਵੇਂ ਰੱਖ ਲਓਗੇ ਫੌਜ ਤੁਸੀਂ? ਕਹਿੰਦੇ ਅਸੀਂ ਪੜ੍ਹਾਵਾਂਗੇ ਵੀ ਇਹਨੂੰ। ਇਹ ਵੀ ਕਿਹਾ ਸੀ ਨਾ ਕਿ ਅਸੀਂ ਇਹਨੂੰ ਜੇ ਪਲੱਸ 2 ਨੇ BA ਵੀ ਕਰਾਵਾਂਗੇ। ਮੈਂ ਉਦੋਂ ਵੀ ਬੋਲਿਆ ਸੀ, ਮੈਂ ਕਿਹਾ ਇਹਦਾ ਮਤਲਬ ਫਿਰ ਮੋਰਚੇ ਦੇ ਵਿੱਚ ਤੁਸੀਂ ਕਿਤਾਬ ਰੱਖੋਗੇ, ਨਾਲ ਗੰਨ ਦਿਓਗੇ, ਉਹ ਕਿਤਾਬ ਵੀ ਪੜ੍ਹੂਗਾ ਤੇ ਗੋਲੀ ਵੀ ਚਲਾਊਗਾ। ਤੁਸੀਂ ਸਮਝਦੇ ਕੀ ਹੋ ਯਾਰ? ਇਹ ਨੀਤੀ ਘਾੜਿਆਂ ਦੇ ਆਪਦੇ ਪਰਿਵਾਰ ਦੇ ਕੋਈ ਨਹੀਂ ਹੈਗੇ, ਆਪਦੇ ਰਿਸ਼ਤੇਦਾਰ ਨੇੜੇ ਤੇੜੇ ਕੋਈ ਫੌਜ 'ਚ ਨਹੀਂ ਹੈਗਾ। ਇਹਨਾਂ ਨੂੰ ਕੀ ਪਤਾ ਸ਼ਹੀਦੀਆਂ ਕੀ ਹੁੰਦੀਆਂ ਨੇ, ਇਹਨਾਂ ਨੂੰ ਕੀ ਪਤਾ ਕਿ ਦੇਸ਼ ਵਾਸਤੇ ਰੱਖਿਆ ਕੀ ਕਰਨੀ ਹੁੰਦੀ ਹੈ।
मान
ਇਹ ਤਾਂ ਦੇਸ਼ ਦੇ ਲੁਟੇਰਿਆਂ ਦੇ ਦੋਸਤ ਨੇ ਇਹ।
सीएम साहब, लगता है कि 22 साल की उम्र के बाद ये जब रिटायर हो जाएंगे, उसके बाद बिल्कुल फ्री हो जाएंगे, कोई काम नहीं इनके पास होगा, इसलिए भी नुकसानदायक हो सकता है।
ਮੈਂ ਪਹਿਲਾਂ ਵੀ ਕਿਹਾ, ਪੰਜਾਬ ਤਾਂ ਆਪਣੇ ਪੁੱਤ ਜਿਹੜੇ ਨੇ ਉਹ ਪੂਰੀ ਰੈਗੂਲਰ ਸੇਵਾ ਵਾਸਤੇ ਦੇਣ ਨੂੰ ਤਿਆਰ ਹੈ। ਤੁਸੀਂ 4 ਸਾਲਾਂ ਬਾਅਦ ਵਿਹਲੇ ਕਰੋਗੇ, 22 ਸਾਲ ਦੇ ਹੋ ਕੇ ਵਾਪਸ ਆ ਜਾਣਗੇ, ਫਿਰ ਕੀ ਕਰਨਗੇ? ਨਾ ਸਾਬਕਾ ਫੌਜੀ, ਨਾ ਮੌਜੂਦਾ ਫੌਜੀ, ਨਾ ਪੈਨਸ਼ਨ, ਨਾ ਕੋਈ ਭੱਤਾ। ਕ੍ਰਿਕਟ ਦੀ ਟੀਮ 'ਚ 2-4 ਮੈਚ ਖੇਡ ਕੇ ਕਈ ਪਲੇਅਰ ਸਾਰੀ ਉਮਰ ਵਾਸਤੇ ਐਕਸ ਪਲੇਅਰ ਦੇ ਸਾਰੇ ਬੈਨੀਫਿਟ ਲੈਂਦੇ ਨੇ। ਰਾਜਨੀਤੀ ਦੇ ਵਿੱਚ MLA ਜਾਂ MP ਭਾਵੇਂ 4 ਮਹੀਨੇ ਜਾਂ 6 ਮਹੀਨੇ ਵਾਸਤੇ ਬਣੇ, ਸਾਰੀ ਉਮਰ ਉਹਨੂੰ ਭੱਤੇ ਮਿਲਦੇ ਨੇ। ਤੇ ਦੇਸ਼ ਤੇ ਜਾਨ ਵਾਰਨ ਵਾਲੇ ਨੂੰ ਕੋਈ ਭੱਤਾ ਨਹੀਂ। ਉਹ ਕਹਿੰਦੇ ਜੀ ਉਹਦਾ ਟਾਈਮ ਆ ਸੀ, ਇਹ ਫਲਾਨੇ ਕੈਟਾਗਰੀ ਚੋਂ ਸੀ, ਫਲਾਨੀ ਕੈਟਾਗਰੀ ਚੋਂ। ਪਹਿਲਾਂ ਦੱਸ ਦੇ ਕਿ ਭਾਈ ਆ ਤੇਰੇ ਨਾਲ ਹੋਊਗਾ, ਜੇ ਤੇਰੀ ਕੁਰਬਾਨੀ ਹੁੰਦੀ ਹੈ ਤਾਂ ਉਹਨੂੰ ਅਸੀਂ ਕੁਰਬਾਨੀ ਨਹੀਂ ਮੰਨਦੇ, ਲਾਸ਼ ਤੇਰੀ ਹਸਪਤਾਲ 'ਚ ਸੁੱਟ ਜਾਂਗੇ। ਫਿਰ ਦੇਖਦੇ ਹਾਂ ਕਿੰਨੇ ਕੁ ਜਾਂਦੇ ਸੀ।
ਸੀਐਮ ਸਾਹਿਬ, ਜੇਕਰ ਇਹ ਸਕੀਮ ਖਤਮ ਨਹੀਂ ਹੁੰਦੀ ਤਾਂ ਫਿਰ ਪੰਜਾਬ ਦੇ ਜਿਹੜੇ ਅਗਨੀਵੀਰ ਚ ਅਗਰ ਜੇ ਜਾਂਦੇ ਆ ਨੌਜਵਾਨ, ਤਾਂ ਉਹਨਾਂ ਲਈ ਵੀ ਕੁਝ ਸਰਕਾਰ ਅੱਗੇ?
ਸੀਐਮ ਸਾਹਿਬ ਜਿਹੜੀ
ਨਹੀਂ, ਉਹ ਤਾਂ ਚਲੋ ਅਸੀਂ ਅੱਗੇ ਦੇਖਾਂਗੇ ਜੀ। ਪਹਿਲਾਂ ਇਸ ਮਾਮਲੇ 'ਚ ਅਸੀਂ ਪਹਿਲਾਂ ਜਿਹੜਾ ਉਹ ਸਵਾਲ ਪੁੱਛਾਂਗੇ। ਦੇਸ਼ ਦੇਸ਼ ਹਰ ਗੱਲ ਤੇ ਏਕ ਦੇਸ਼ ਏਕ ਦੋਸਤ ਹੈ ਜੀ, ਤੋ ਵਨ ਨੇਸ਼ਨ ਵਨ ਇਲੈਕਸ਼ਨ ਹਰ ਰੋਜ਼ ਨਵੇਂ ਨਵੇਂ ਦਿੰਦੇ ਨੇ। ਤਾਂ ਵਨ ਨੇਸ਼ਨ ਵਨ ਸ਼ਹੀਦੀ नहीं मानते, फिर वन नेशन वन कुर्बानी, एक देश एक कुर्बानी, कुर्बानी को तो एक मान लो ना। चाहे वो अरुणाचल प्रदेश के बॉर्डर पे हुई है, चाहे वो कारगिल पे, चाहे जैसलमेर में हुई है, तो एक देश एक कुर्बानी ये भी मानना पड़ेगा इनको।
ਮਾਨ ਸਾਹਿਬ, ਲੇਕਿਨ 1 ਨਵੰਬਰ ਤੇ ਨਜ਼ਰਾਂ ਟਿਕੀਆਂ ਹੋਈਆਂ ਸਾਰਿਆਂ ਦੀਆਂ, ਆਸਟ੍ਰੇਲੀਆ ਬੁੱਕ ਵੀ ਹੋ ਗਏ।
ਲੇਕਿਨ ਆਰਮੀ ਦੀ ਜਿਹੜੀ ਸਟੇਟਮੈਂਟ ਆਈ ਹੈ,
ਆਪਾਂ ਪੰਕਜ ਅੱਜ
ਸੀਐਮ ਸਾਹਿਬ, ਜਿਹੜੀ ਆਰਮੀ ਦੀ ਸਟੇਟਮੈਂਟ ਆਈ ਹੈ, ਉਹ ਕਹਿੰਦੇ ਇਸ ਤਰ੍ਹਾਂ ਦੇ 100 ਤੋਂ 150 ਮਾਮਲੇ ਪਹਿਲੇ ਵੀ ਹੋਏ ਨੇ ਕਿ ਜਿਹੜੇ ਜਵਾਨ ਸੁਸਾਈਡ ਕਰਦੇ, ਉਹਨਾਂ ਨੂੰ ਕਹਿੰਦੇ ਅਸੀਂ ਗਾਰਡ ਆਫ ਆਨਰ ਨਹੀਂ ਦਿੰਦੇ।
ਦੇਖੋ ਜੀ, ਇਹ ਤਾਂ ਆਪ ਬਣਾਉਂਦੇ ਨੇ ਜੀ, ਠੀਕ ਹੈ ਨਾ?
ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਹੋਰ ਵੀ ਜ਼ਿਆਦਾ ਅਪਮਾਨ ਹੈ। ਇੱਕ ਅਪਮਾਨ ਤੋਂ ਬਾਅਦ ਹੋਰ ਵੀ ਅਪਮਾਨ ਹੈ ਕਿ ਉਹਨੇ ਸੁਸਾਈਡ ਕਰ ਲਿਆ। ਉਹ ਤਾਂ ਇੰਨਾ ਹੌਸਲੇ ਵਾਲਾ ਮੁੰਡਾ ਸੀ, ਮੈਨੂੰ ਦੱਸਿਆ ਪਰਿਵਾਰ ਨੇ ਕਿ ਸਾਰੇ ਟੱਬਰ ਦਾ ਤਾਂ ਉਹ ਭਾਰ ਚੱਕੀ ਫਿਰਦਾ ਸੀ। ਮੈਂ ਵਿਆਹ ਕਰਨੇ ਨੇ, ਭੈਣਾਂ ਦੇ, ਭੈਣ ਆਈ ਹੋਈ ਹੈ ਕੈਨੇਡਾ ਤੋਂ, ਛੁੱਟੀਆਂ ਆਉਣ ਨੂੰ ਤਿਆਰ ਸੀਗਾ ਬਸ। ਸੋ ਮਾਂ ਨੂੰ ਕਹਿੰਦਾ ਸੀ ਮੇਰੀ ਵਰਦੀ ਪ੍ਰੈਸ ਕਰਕੇ ਰੱਖਦੀਂ, ਮੇਰੀ ਇਸ ਤੋਂ ਬਾਅਦ ਜੈਪੁਰ ਬਦਲੀ ਹੋ ਜਾਣੀ ਹੈ, ਜੈਪੁਰ ਚਲੇ ਜਾਣਾ। ਸੋ ਇਹ ਕਹਿਣਾ ਫੌਜ ਦੁਆਰਾ ਇਹ ਹੋਰ ਵੀ ਜ਼ਿਆਦਾ ਦੁਖਦਾਇਕ ਹੈ।
ਸੀਐਮ ਸਾਹਿਬ, ਇੱਕ ਵੱਡਾ ਕਾਰਨ ਇਹ ਵੀ ਸਮਝਦੇ ਵੀ ਟ੍ਰੇਨਿੰਗ ਜਿਹੜੀ ਹੈ ਛੋਟੀ ਦਿੱਤੀ ਜਾ ਰਹੀ ਹੈ ਇਹਨਾਂ ਨੂੰ, 6 ਮਹੀਨੇ 3 ਮਹੀਨੇ ਟ੍ਰੇਨਿੰਗ ਦੇ ਦੌਰਾਨ ਹੀ ਜਿਹੜਾ ਪੋਸਟਿੰਗ ਦਿੱਤੀ।
ਮੈਂ ਤੁਹਾਨੂੰ ਦੱਸ ਦਿੰਦਾ, 6 ਮਹੀਨੇ 3 ਮਹੀਨੇ 'ਚ ਕੀ ਟ੍ਰੇਨਿੰਗ ਹੋ ਜਾਊਗੀ ਫੌਜ ਦੀ, ਉਹ ਵੀ ਖਾਸ ਤੌਰ 'ਤੇ ਜੇ ਕਾਰਗਿਲ ਡਿਊਟੀ ਲਾਉਣੀ ਹੈ। ਸੋ ਇਹ ਬੇਸਿਕਲੀ ਅਸਲ 'ਚ ਇਹ ਫੌਜ ਵੱਲੋਂ ਨਾ ਆਪਦਾ ਬਜਟ ਘਟਾਉਣ ਦਾ ਜਾਂ ਆਪਣਾ ਵੀ ਸਾਡੇ ਫੌਜ ਕੋਲੇ ਹੁਣ ਇੰਨੇ ਵੀ ਪੈਸੇ ਹੈ ਨਹੀਂ ਕਿ ਉਹ ਰੈਗੂਲਰ ਤਨਖਾਹ ਦੇ ਸਕਣ ਜਾਂ ਬਾਅਦ 'ਚ ਪੈਨਸ਼ਨਾਂ ਦੇ ਸਕਣ ਜਾਂ ਸਲਾਮੀਆਂ ਦੇ ਸਕਣ, ਇੰਨੇ ਵੀ ਪੈਸੇ ਹੈ ਨਹੀਂ। ਹਾਂ, ਜੇ ਕਿਤੇ ਦੇਸ਼ ਨੂੰ ਜਿਹੜੀਆਂ ਬੈਂਕਾਂ ਨੂੰ ਲੁੱਟ ਕੇ ਗਏ ਨੇ ਨਾ ਦੋਸਤ, ਉਹਨਾਂ 'ਚੋਂ 50% ਵੀ ਪੈਸਾ ਵਾਪਸ ਆ ਜੇ ਨਾ, ਤਾਂ ਫੌਜ ਜਿਹੜੀ ਹੈ ਉਹ ਪਹਿਲਾਂ ਵੀ 60% ਬਜਟ ਦੇਸ਼ ਦਾ ਫੌਜ ਕੋਲ ਹੀ ਹੁੰਦਾ। ਸੋ ਫੌਜ ਵਾਸਤੇ ਬਜਟ ਦੀ ਕੋਈ ਕਮੀ ਨਹੀਂ, ਪਰ ਇਹਨਾਂ ਦੀ ਨੀਅਤ 'ਚ ਕਮੀ ਹੈ, ਇਹਦੇ 'ਤੇ ਅਸੀਂ ਲੜਾਂਗੇ। ਔਰ ਅਗਨੀਵੀਰ ਦੇ ਸਾਰੇ ਜਿੰਨੇ ਵੀ ਮੌਜੂਦਾ ਇਸ ਵਕਤ ਸੁਣ ਰਹੇ ਹੋਣਗੇ, ਮੌਜੂਦਾ ਜਿਹੜੇ ਅਗਨੀਵੀਰ ਦੇ ਜਵਾਨ ਨੇ, ਉਹਨਾਂ ਨੂੰ ਮੈਂ ਕਹੂੰਗਾ ਹੌਸਲਾ ਰੱਖਿਓ। ਤੁਸੀਂ ਦੇਸ਼ ਦੇ ਜਿਹੜੇ ਬਹੁਤ ਕੀਮਤੀ ਹੀਰੇ ਹੋ ਤੁਸੀਂ, ਅਸੀਂ ਤੁਹਾਨੂੰ ਰੁਲਣ ਨਹੀਂ ਦੇਣਾ ਤੇ ਅਸੀਂ ਤੁਹਾਡੇ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ ਅੱਜ ਵੀ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਤੁਹਾਡੀ ਕੁਰਬਾਨੀ ਹੁੰਦੀ ਹੈ, ਅਸੀਂ ਨਾਲ ਖੜ੍ਹੇ।
mansa ਦੇ ਪਿੰਡ ਕੋਟਲੀ ਕਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ shaheed agniveer amritpal Singh ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਪਾਲ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇਗਾ। ਪਰਿਵਾਰ ਨੂੰ 1 ਕਰੋੜ ਰੁਪਏ ਦੀ ਜੋ